ਅੱਜ ਤਪਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਆਸ਼ੀਰਵਾਦ ਔਰ ਆਸਰੇ ਸਦਕਾ ਮਾਝੇ ਦੀ ਧਰਤੀ ਤੇ ਆਏ ਹਾਂ, ਜਿੱਥੇ ਕੁਦਰਤੀ ਕਰੋਪੀ ਹੜ੍ਹ ਨੇ ਕਹਿਰ ਮਚਾਇਆ ਹੋਇਆ ਹੈ। ਅੱਜ ਵੱਡੇ ਸਾਡੇ ਭਾਗ ਬਣੇ ਨੇ ਕਿ ਸਾਡੇ ਵੱਡੇ ਵੀਰ ਸਰਦਾਰ ਜਸਵੀਰ ਸਿੰਘ ਗੜ੍ਹੀ, ਚੇਅਰਮੈਨ SC commission Punjab, ਉਹਨਾਂ ਦੇ ਨਾਲ ਸਾਨੂੰ ਆਉਣ ਦਾ ਅੱਜ ਪ੍ਰਬੰਧਕ ਕਮੇਟੀ ਨੂੰ ਮੌਕਾ ਮਿਲਿਆ, ਜਿੱਥੇ ਅੱਜ ਅਸੀਂ ਨਾਲ ਗੜ੍ਹੀ ਸਾਹਿਬ ਦੇ ਨਾਲ ਉਹਨਾਂ ਪਿੰਡਾਂ ਵਿੱਚ ਗੜ੍ਹੀ ਸਾਹਿਬ ਨੇ ਦੌਰਾ ਕੀਤਾ, ਅਸੀਂ ਨਾਲ ਗਏ ਹਾਂ। ਉਹ ਹਾਲਾਤ ਦੇਖੇ ਨੇ ਕਿ ਬਹੁਤ ਜ਼ਿਆਦਾ ਬਦ ਤੋਂ ਬਦਤਰ ਹਾਲਾਤ ਨੇ। ਮੈਨੂੰ ਗੁਰੂ ਪਾਤਸ਼ਾਹ ਜੀ ਦੀ ਉਹ ਪੰਕਤੀ ਯਾਦ ਆਈ ਕਿ ਦਰਦ ਦੇਖ ਹਸੈ ਸਭ ਕੋਏ, ਕਿ ਸਾਡਾ ਦਰਦ ਜਿਹੜਾ ਐਡਾ ਵੱਡਾ ਹੈ, ਇੰਨੀ ਤਕਲੀਫ ਹੈ ਕਿ ਉਸ ਤਕਲੀਫ ਨੂੰ ਝੱਲਣਾ ਬਹੁਤ ਮੁਸ਼ਕਲ ਹੈ। ਸੋ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਸੀ ਕਿ ਤਪਸਥਾਨ ਪ੍ਰਬੰਧਕ ਕਮੇਟੀ ਵੱਲੋਂ ਦਵਾਈਆਂ ਜਿਹੜੀਆਂ, ਦਵਾਈਆਂ ਦਾ ਲੰਗਰ ਹੈ, ਇਹ ਮਾਝੇ ਦੀ ਧਰਤੀ ਤੇ ਪਹੁੰਚਾਇਆ ਜਾਵੇ। ਸੋ ਅੱਜ ਅਸੀਂ ਜਿਹੜੀਆਂ ਦਵਾਈਆਂ ਹੈ, ਇਹ ਸੰਤ ਸਿਪਾਹੀ ਸੇਵਾ ਸੁਸਾਇਟੀ ਨੂੰ ਸੌਂਪ ਰਹੇ ਹਾਂ, ਜਿਹੜੇ ਕਿ ਇਹ ਸੇਵਾ ਜੋ ਸੰਤ ਸਿਪਾਹੀ ਸੇਵਾ ਸੁਸਾਇਟੀ ਹੈ, ਭਾਈ ਦਵਿੰਦਰ ਸਿੰਘ ਜੀ ਜਿਹੜੇ ਉਹਨਾਂ ਦੇ ਮੁਖੀ ਨੇ, ਕੰਮ ਕਰਦੇ ਨੇ, ਤੇ ਉਹਨਾਂ ਇਲਾਕਿਆਂ ਵਿੱਚ ਜਾ ਕੇ ਰਾਸ਼ਨ ਦੀ ਵੀ ਸੇਵਾ ਕਰਕੇ ਆਏ ਨੇ, ਸਾਨੂੰ ਦਿਖਾ ਕੇ ਵੀ ਲਿਆਏ ਨੇ। ਜਿੱਥੇ ਸੇਵਾਦਾਰ ਤਾਂ ਵੈਸੇ ਸਾਰੇ ਕੋਨੇ-ਕੋਨੇ ਜਾ ਰਹੇ ਨੇ, ਪਰ ਫਿਰ ਵੀ ਲੋੜਵੰਦ ਰਹਿ ਜਾਂਦੇ ਨੇ ਵਿੱਚੋਂ, ਜਿਹੜੇ ਰਹਿ ਜਾਂਦੇ ਨੇ ਉਹਨਾਂ ਤੱਕ ਪਹੁੰਚ ਕਰਦੇ ਨੇ। ਸੋ ਇਹ ਦਵਾਈਆਂ ਜਿਹੜੀਆਂ ਹੈ, ਉਹਨਾਂ ਤੱਕ ਪਹੁੰਚ ਕੀਤੀ ਜਾਏਗੀ। ਸਾਨੂੰ ਖੁਸ਼ੀ ਹੈ ਕਿ ਅਸੀਂ ਇਹ ਮਾਨਵਤਾ ਦੇ ਹਿੱਤ ਲਈ ਕੁਝ ਕੰਮ ਆ ਸਕੇ। ਸੋ ਗੁਰੂ ਗ੍ਰੰਥ ਸਾਹਿਬ ਦਾ ਜੋ ਵਾਕ ਹੈ, "ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ" ਦੇ ਮਹਾਵਾਕ ਅਨੁਸਾਰ ਧੰਨ ਗੁਰੂ ਰਵਿਦਾਸ ਪਾਤਸ਼ਾਹ ਸੇਵਾ ਪ੍ਰਵਾਨ ਕਰਨ। ਸੋ ਪ੍ਰਬੰਧਕ ਕਮੇਟੀ ਦਾ ਧੰਨਵਾਦ, ਧੰਨ ਗੁਰੂ ਰਵਿਦਾਸ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਤਪ ਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਦੇ ਮੁੱਖ ਸੇਵਾਦਾਰ ਮਾਨਯੋਗ ਸੰਤ ਬਾਬਾ ਕੇਵਲ ਸਿੰਘ ਜੀ ਚਾਕਰ ਸਾਹਿਬ ਔਰ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਹੜ੍ਹ ਪੀੜਤਾਂ ਦੇ ਲਈ ਜਿਹੜੀ ਅੱਜ ਤਕਰੀਬਨ 35,000 ਤੋਂ ਜ਼ਿਆਦਾ ਦੀਆਂ ਜਿਹੜੀਆਂ ਦਵਾਈਆਂ ਆ, ਉਹਦੀ ਸੇਵਾ ਜਿਹੜੀ ਆ ਉਹ ਸੰਤ ਸਿਪਾਹੀ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਦਵਿੰਦਰ ਸਿੰਘ ਜੀ ਉਹਨਾਂ ਨੂੰ ਸੌਂਪੀ ਆ, ਕਿਉਂਕਿ ਇਹ ਜਿਹੜਾ ਇਲਾਕਾ ਹੜ੍ਹ ਦਾ, ਅੱਜ ਅਸੀਂ ਸਵੇਰ ਦੇ ਬੁਰੇ ਮੌਸਮ ਦੇ ਵਿੱਚ ਅਸੀਂ ਇੱਥੇ ਲਗਾਤਾਰ ਲੋਕਾਂ ਨੂੰ ਮਿਲੇ ਆ, ਲੋਕਾਂ ਦੇ ਦੁੱਖ ਦਰਦ ਸੁਣੇ ਆ। ਔਰ ਮੈਂ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਸੰਤ ਬਾਬਾ ਕੇਵਲ ਸਿੰਘ ਜੀ ਦਾ, ਜਿਨ੍ਹਾਂ ਨੇ ਕੱਲ੍ਹ ਫੇਸਬੁੱਕ ਤੋਂ ਪੜ੍ਹਿਆ ਕਿ ਅਸੀਂ ਉਸ ਉੱਥੇ ਦੌਰੇ ਤੇ ਜਾ ਰਹੇ ਹਾਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਗੁਰਦਾਸਪੁਰ 'ਚ। ਔਰ ਇਹਨਾਂ ਦਾ ਆਪ ਮੈਨੂੰ ਫੋਨ ਆਇਆ ਕਿ ਗੜ੍ਹੀ ਸਾਹਿਬ, ਸਾਨੂੰ ਵੀ ਸੇਵਾ ਦਾ ਮੌਕਾ ਦਿਓ, ਅਸੀਂ ਵੀ ਨਾਲ ਜਾ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਇਹ ਚਰਨ ਛੋਹ ਪ੍ਰਾਪਤ ਧਰਤੀ ਹੈ, ਸਾਰੀ ਪ੍ਰਬੰਧਕ ਕਮੇਟੀ ਚਾਹੁੰਦੀ ਆ ਅਸੀਂ ਵੀ ਸੇਵਾ ਇਸ ਜੱਗ ਵਿੱਚ ਹਿੱਸਾ ਪਾਈਏ। ਔਰ ਮੈਂ ਇਹਨਾਂ ਦਾ ਸ਼ੁਕਰੀਆ ਸਮੁੱਚੇ ਸੰਗਤ ਵੱਲੋਂ ਕਰਦਾ ਹਾਂ ਔਰ ਇਹ ਵੀ ਅਪੀਲ ਕਰਦਾ ਹਾਂ ਕਿ ਆਉਣੇ ਵਾਲੇ ਦਿਨਾਂ ਦੇ ਵਿੱਚ ਇਸ ਇਲਾਕੇ ਦੇ ਵਿੱਚ, ਕਿਉਂਕਿ ਹੜ੍ਹ ਆਇਆ, ਹੜ੍ਹ ਨੇ ਲੰਘ ਜਾਣਾ, ਜਿਹੜੇ ਹੜ੍ਹ ਦੇ ਨਿਸ਼ਾਨ ਨੇ ਉਹ ਬੜੇ ਦੁੱਖਾਂ ਦਰਦਾਂ ਭਰੇ ਨੇ। ਲੋਕਾਂ ਦੇ ਘਰ ਕੰਧਾਂ ਟੁੱਟਿਓ ਤਿੜਕਿਓ, ਸਮਾਨ ਸਾਰਾ ਹੀ ਉਹਨਾਂ ਦਾ ਜਿਹੜਾ ਗਲ ਗਿਆ, ਰਜਾਈਆਂ, ਪਲਾਈਆਂ, ਗੱਦੇ, ਸਰ੍ਹਾਣੇ, ਪੇਟੀਆਂ, ਬੈੱਡ, ਹਰ ਚੀਜ਼ ਗਲ ਗਈ ਆ। ਕੱਪੜੇ ਜਿਹੜੇ ਪੇਟੀਆਂ 'ਚ ਪਏ ਉਹ ਪੂਰੇ ਗੜੁੱਚ ਗੜੁੱਚ ਹੋ ਗਏ ਆ ਔਰ ਗਲਿਆ ਆ ਸਮਾਨ ਇੱਦਾਂ ਕਿ ਢੇਰਾਂ 'ਤੇ ਰੱਖ ਕੇ ਅੱਗ ਲਾਇਆ ਜਾ ਰਿਹਾ ਆ। ਇੰਨੇ ਬੁਰੇ ਹਾਲਾਤ ਨੇ ਔਰ ਆਉਣੇ ਵਾਲੇ ਸਮੇਂ 'ਚ ਵੀ ਅਸੀਂ ਇਸ ਇਲਾਕੇ 'ਚ ਨਿਰੰਤਰ ਜਿਹੜੀ ਸੇਵਾ ਲਈ ਜ਼ਰੂਰ ਆਵਾਂਗੇ। ਧੰਨਵਾਦ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਸਾਡੇ ਚੇਅਰਮੈਨ ਸਾਹਿਬ ਮਾਨਯੋਗ ਸਰਦਾਰ ਜਸਵੀਰ ਸਿੰਘ ਗੜ੍ਹੀ ਸਾਹਿਬ, ਉਹਨਾਂ ਦੇ ਨਾਲ ਸਾਡੇ ਸਿੰਘ ਸਾਹਿਬ ਜੀ ਆਏ ਨੇ ਖੁਰਾਲਗੜ੍ਹ ਵਾਲੇ। ਅੱਜ ਇਹਨਾਂ ਨੇ ਜ਼ਮੀਨੀ ਲੈਵਲ ਤੇ ਜਾ ਕੇ ਜਿੱਥੇ ਗੜ੍ਹੀ ਸਾਹਿਬ ਉਹਨਾਂ ਨੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਨੇ ਤੇ ਵਿਸ਼ਵਾਸ ਦਿਵਾਇਆ ਹੈ ਕਿ ਹਮੇਸ਼ਾ ਅਸੀਂ ਗਰੀਬ ਵਰਗ ਦੇ ਨਾਲ ਖੜ੍ਹੇ ਹਾਂ, ਉੱਥੇ ਹੀ ਬਾਬਾ ਜੀ ਨੇ ਜਿਹੜਾ ਸੀ ਪਹਿਲਾਂ ਤੋਂ ਹੀ ਦਵਾਈਆਂ ਦੇ ਲੰਗਰ ਤੇ ਰਾਸ਼ਨ ਦੇ ਲੰਗਰ ਜਿਹੜੇ ਆ ਉਹਦੀ ਸ਼ੁਰੂਆਤ ਕੀਤੀ ਸੀ। ਅੱਜ ਵਿੱਚ ਉਹਦੇ ਵਿੱਚ ਹੋਰ ਵਾਧਾ ਕਰਦਿਆਂ ਹੋਇਆਂ ਬਾਬਾ ਜੀ ਨੇ ਤਕਰੀਬਨ 35-40 ਹਜ਼ਾਰ ਰੁਪਏ ਦੀ ਮੈਡੀਸਨ ਸਾਨੂੰ ਸਾਡੀ ਝੋਲੀ ਪਾਈ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਜਿੰਨੇ ਦਿਨ ਵੀ ਇਹ ਕਰੋਪੀ ਚੱਲਦੀ ਆ ਰਹੀ ਹੈ, ਸਾਡੇ ਵੱਲੋਂ ਸੰਤ ਸਿਪਾਹੀ ਸੁਸਾਇਟੀ ਵੱਲੋਂ ਇੱਦਾਂ ਹੀ ਨਿਰੰਤਰ ਦਵਾਈਆਂ ਦੇ ਲੰਗਰ, ਰਾਸ਼ਨ ਦੇ ਲੰਗਰ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵਸਤਰ ਬੱਚਿਆਂ ਦੇ ਆ, ਮੌਸਮ ਦੇ ਮੁੱਖ ਰੱਖਦਿਆਂ ਹੋਇਆਂ ਉਹ ਸੇਵਾਵਾਂ ਨਿਰੰਤਰ ਜਾਰੀ ਕਰਾਂਗੇ। ਸੋ ਅਖੀਰ ਦੇ ਵਿੱਚ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।